ਕੇ ਪਿਛਲੇ ਦਿਨਾਂ ਤੋਂ ਅ ਕੱਲ ਪਰਸੋਂ ਅਰ ਇਸ ਤੋਂ ਪਹਿਲਾਂ ਜਿਹੜਾ ਅਕਾਲ ਤਖਤ ਸਾਹਿਬ ਤੇ ਜੋ ਇੱਕ ਵੀਡੀਓ ਅ ਜਿਹੜੇ ਜਥੇਦਾਰ ਜੀ ਕੁਲਦੀਪ ਸਿੰਘ ਗੁਰਗਾਜੀ ਨੇ ਨਾਲ ਆਪਣੇ ਸੋਸ਼ਲ ਮੀਡੀਆ ਤੇ ਭੇਜੀ ਹੈ ਉਹਦੇ ਦੇ ਦੇਖ ਕੇ ਸਿੱਖਾਂ ਦੀ ਇਹ ਭਾਵਨਾਵਾਂ ਜਿਹੜੀਆਂ ਬਲੁੰਦ ਰਹੀਆਂ ਗਈਆਂ ਉਹ ਦੇਖੋ ਬਈ ਸੱਚੀ ਹੈ ਝੂਠੀ ਹੈ ਲੇਕਿਨ ਇਹ ਆ ਵੀ ਉਹਦੇ ਤੇ ਆਮ ਆਦਮੀ ਪਾਰਟੀ ਵੱਲੋਂ ਕੋਈ ਵੀ ਟੀਕਾ ਟਪਣੀ ਨਹੀਂ ਕੀਤੀ ਵੀ ਇਹ ਭਾਈ ਇਹ ਠੀਕ ਨਹੀਂ ਹੈ ਇਹ ਗਲਤ ਹੈ ਇਹ ਆਈ ਨਾ ਬਣਾਈ ਹੈ ਇਹਦੇ ਤੇ ਕੋਈ ਨਹੀਂ ਕੀਤੀ ਔਰ ਇਸ ਤੋਂ ਉੱਪਰ ਰਹਿੰਦੀ ਖੁੰਦੀ ਕਸਰ ਜਿਹੜੀ ਹੈ ਉਹ ਕੱਲ ਪਰਸੋ ਜਿਹੜੀ ਉਹਨਾਂ ਦੀ ਹੈ ਸਾਬਕਾ ਮੁੱਖ ਮੰਤਰੀ ਹੈ ਆਤਸ਼ੀ ਉਹਨੇ ਕੱਢ ਦਿੱਤੀ ਹੈ ਜੋ ਸ਼ਬਦ ਬੋਲੇ ਆ ਬੀਇੰਗ ਸਿੱਖ ਮੈਂ ਉਹ ਸ਼ਬਦ ਦੁਹਰਾ ਨਹੀਂ ਸਕਦਾ لیکن ਇਹ ਆ ਵੀ پارٹی ਵੱਲੋਂ ਸਾਡੇ ਵੱਲੋਂ ਇਹਨਾਂ ਨੇ ਸਿੱਖਾਂ ਦੀ ਭਾਵਨਾ ਮੇਰੇ ਨਾਲ ਖਲਵਾੜ ਕੀਤਾ ਔਰ ਕਹਿੰਦੇ ਨੇ ਨਾ ਗੁਰ ਕੀ ਨਿੰਦਾ ਸੁਨੇ ਨਕਾਨ ਹਾਂ ਤੋਂ ਇਹ ਇਹ ਅਸੀਂ ਇਸ ਤਰ੍ਹਾਂ ਜਿਹੜਾ ਬੀਇੰਗ ਸਿੱਖ ਆਪਣੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਬਿਲਕੁਲ ਨਹੀਂ ਬਰਦਾਸ਼ਤ ਕਰਦੇ ਔਰ ਇਹ ਮੰਗ ਕਰਦੇ ਆ ਕਿ ਤੁਰੰਤ ਇਹ ਲੋਕ ਦੋਨੋਂ ਅਸਤੀਫਾ ਦੇ ਔਰ ਇਹ ਜਿਹੜਾ ਹੈਗਾ ਜੀ ਜਦ ਜਥੇਦਾਰ ਜੀ ਵੀ ਇਹਦੇ ਤੇ ਸਖਤ ਕਾਰਵਾਈ ਕਰਵਾਉਣ ਜਿਹੜਾ ਆਪਣੇ ਖਾਸ ਤੌਰ ਤੇ ਜਿਹੜੀ ਉਹ ਉਹਦਾ ਦੇਖ ਰਿਹਾ ਆਪਾਂ ਕੀ ਕਰ ਰਿਹਾ ਗੁਰੂ ਸਾਹਿਬ ਦੇ ਉੱਪਰ ਸ਼ਰਾਬ ਦਾ ਛੜਕਾਓ ਕਰਦਾ ਉਹ ਆਉਂਦਾ ਇਹ ਗੱਲ ਆਪਣੇ ਵੱਲੋਂ ਆ ਕੇ ਆਨੰਦਪੁਰ ਸਾਹਿਬ ਗੁਰੂ ਸਾਹਿਬ ਦੀਆਂ ਸ਼ਤਾਦੀਆਂ ਬਣਾਉਣੀਆਂ ਕਹਿੰਦੇ ਭੇਖ ਦਿਖਾਵੇ ਜਗ ਕੋ ਔਰ ਨਕੋ ਵਸਕੀਨ ਇਹ ਇਹ ਜਿਹੜੀ ਇਹਨਾਂ ਤੇ ਲਾਗੂ ਹੁੰਦੀ ਆ ਔਰ ਰਵਿੰਦ ਕੇਜਰੀਵਾਲ ਅ ਸ਼ਿਸ਼ੋਦੀਆ ਬਿਲਕੁਲ ਨਹੀਂ ਕੋ ਬੋਲੇ ਬਲਕਿ ਕੋਈ ਨਾ ਕੋਈ ਤੁਸੀਂ ਆਉਂਦੇ ਤੇ ਗਲਤ ਕਰੋ ਨਹੀਂ ਤਾਂ ਮਿੰਟ ਜੀ ਆ ਜਾਂਦੇ ਨੇ ਆਪਣੇ ਕਿਸੇ ਨਾ ਟਵੀਟ ਕਰ ਦਿੰਦੇ ਆ ਕੋਈ ਫੇਸਬੁਕ ਤੇ ਆ ਜਾਂਦੇ ਆ YouTube ਤੇ ਆਪਣਾ ਕੋਈ ਨਾ ਕੋਈ ਭੇਜ ਦਿੰਦੇ ਆ ਹੁਣ ਅਸੀਂ ਉਹਨਾਂ ਨੂੰ ਇਹ ਮੰਗ ਕਰਦੇ ਆ ਕਿ ਤੁਰੰਤ ਉਹ ਜਿਹੜੀ ਉਹ ਆਪੋਜੀਸ਼ਨ ਦੀ ਲੀਡਰ ਬਣੀ ਹੈ ਉਹਨਦੇ ਤੋਂ ਉਹਦਾ ਅਸਤੀਫਾ ਲੈਣ ਔਰ ਜਿਹੜੀ ਇਹ ਬੰਦੀ ਕਾਰਵਾਈ ਹੁੰਦਾ ਤੇ ਜਿਹੜੀ ਕੀਤੀ ਜਾਵੇ ਬਾਕੀ ਇਹ ਕਿ ਜਿਹੜਾ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ ਕੀਤਾ ਤਾਂ ਮੇਰੇ ਖਿਆਲ ਚ ਜਿੰਨੀ ਵੀ ਨਿੰਦਾ ਕਰੀਏ ਉਹ ਥੋੜੀ ਹੈ ਲੇਕਿਨ ਅਸੀਂ ਇਹਨਾਂ ਦੋਨਾਂ ਦਾ ਮੁੱਖ ਮੰਤਰੀ ਭਗਵਲ ਸਿੰਘ ਮੰਨਦਾ ਔਰ ਆਤਸ਼ੀ ਦਾ ਅਤ੍ਰੁਪਤ ਅਸਤੀਫਾ ਦੀ ਮੰਗ ਕਰਦੇ ਆ ਔਰ ਜਿਹੜੀ ਬੰਦੀ ਕਾਰਵਾਈ ਹੈ ਜਿਹੜੀ ਉਹ ਉਹਦੀ ਕੋਈ ਨਾ ਕੋਈ ਚੰਗੀ ਏਜੰਸੀ ਕਿਉਂਕਿ ਇਹ ਇੱਥੇ ਤਾਂ ਏਜੰਸੀ ਨੇ ਕਿਸੇ ਨੇ ਕਰਨਾਨੀ ਦਾ ਜੋ ਪੁਲਸ ਅਜ ਤੱਕ ਚੁੱਪ ਕਰਕੇ ਬੈਠੀ ਹੋਈ ਹੈ ਮਲਕਿ ਕੋਈ ਵੀ ਏਜੰਸੀ ਜਾਂਚ ਨਹੀਂ ਇਹ ਉਹਦੇ ਤੋਂ ਨਿਰਪੱਖ ਏਜੰਸੀ ਜਿਹੜੀ ਉਹ ਜਾਂਚ ਕਰੇ ਇਹ ਜਿਹੜੀ ਵੀਡੀਓ ਹੈ ਇਹ ਕਿ ਠੀਕ ਹੈ ਗਲਤ ਹੈ ਕੀ ਹੈ ਲੇਕਿਨ ਉਹਦੇ ਠੀਕ ਹੈ ਇਸ ਕਰਕੇ ਲੱਗਦੀ ਵੀ ਕਿ ਕੋਈ ਬੰਦਾ ਇਹਨਾਂ ਦਾ ਬੋਲਿਆ ਨਹੀਂਗਾ ਆਪਦਾ ਇਹਨਾਂ ਕਿਸੇ ਵਿਅਕਤੀ ਨੇ ਕੋਈ ਗੱਲ ਨਹੀਂ ਕੀਤੀ ਹੈਗੀ ਟਿੱਕਾ ਟਿੱਪੜੀ ਨਹੀਂ ਕੀਤੀ ਉਹਦੇ ਉੱਪਰ ਲੇਕਿਨ ਇਹ ਆ ਵੀ ਹੁਣ ਹੈ ਇੱਕ ਗੱਲਾ ਮੈਂ ਹਰ ਜਦ ਸੁਣਦਾ ਪਿਆ ਵੀ ਮੈਂ ਬਤੌਰ ਨੰਗੇ ਪੈਰੀ ਜਾਊਂਗਾ ਤੇ ਕਾਉਂਟਰ ਸਵਾਲ ਕਰਨ ਦੇ ਕੋਸ਼ਿਸ਼ ਕਰ ਰਿਹਾ ਸੋਸ਼ਲ ਮੀਡੀਆ ਤੇ ਜੋ ਦੇਖ ਰਹੇ ਆ ਬਈ ਮੈਂ ਪੁੱਛਾਂਗਾ ਅਰੇ ਭਾਈ ਜੇ ਤੂੰ ਜਾ ਕੇ ਪਹਿਲਾਂ ਤਾਂ ਆਪ ਦਾ ਆਪ ਦੇ ਕਲੈਰੀਫਿਕੇਸ਼ਨ ਤਾਂ ਦੇ ਜਾ ਕੇ ਵੀ ਤੂੰ ਕੀ ਹੈ ਜਿਹੜੀ ਉਹ ਵੀਡੀਓ ਬਾਰੇ ਤਾਂ ਬੋਲ ਵੀ ਇਹ ਵੀਡੀਓ ਮੇਰੀ ਨਹੀਂ ਹੈਗੀ ਕਾਦੇ ਨਾਲ ਬਣੀ ਹੈ ਕਿੰਨੇ ਬਣਾਈ ਹੈ ਕਿਉਂ ਬਣਾਈ ਹੈ ਸੋ ਉਸ ਚੀਜ਼ ਦਾ ਤਾਂ ਜਵਾਬ ਨਹੀਂ ਅਗਾਉਣਾ ਤੇ ਕਾਊਂਟਰ ਸਵਾਲ ਕਰਨ ਦੇ ਆ ਵੀ ਇਹ ਤੇ ਇਹ ਉਹ ਜਿਹੜਾ ਜਿਸ ਸੰਸਥਾ ਦਾ ਕੰਮ ਆਪੇ ਕਰੀ ਜਾਏਗੀ ਅਜੇ ਤੱਕ ਤਾਂ ਕਿਸੇ ਨੇ ਇੰਟਰਫੇਅਰ ਨਹੀਂ ਕੀਤਾ ਇਹ ਨਵੀਂ ਸਰਕਾਰ ਆਈ ਹੈ ਜਿਹੜੀ ਇਸ ਤਰ੍ਹਾਂ ਦਾ ਇੰਟਰਫੇਅਰ ਕਰਦੀ ਹੈ ਲੇਕਿਨ ਅਸੀਂ ਉਸ ਤੇ ਮੇਰੇ ਤੇ ਲੱਗੇ ਸਾਡੇ ਗੁਰੂ ਸਾਹਿਬਾਨਾਂ ਦੀ ਜਿਸ ਤਰ੍ਹਾਂ ਦੀ ਇਹ ਜਿਹੜਾ ਬਹੁਤ ਹੀ ਜ਼ਿਆਦਾ ਅਪਮਾਨਜਨਕ ਜਿਹੜੀਆਂ ਜਿਹੜੀਆਂ ਅਸੀਂ ਵੀਡੀਓ ਦੇਖੀਆਂ ਨੇ ਜੋ ਕੁਝ ਸ਼ਬਦ ਕਹੇ ਗਏ ਨੇ ਮੇਰੇ ਖਿਆਲ ਦੇ ਵਿੱਚ ਬੀਂਗ ਸਿੱਖ ਦੇ ਨਾਤੇ ਬਹੁਤ ਬਹੁਤ ਮਲਕੇ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਜਿਹੜਾ ਇਹ ਖਲਵਾਲ ਕਰਨ ਵਾਲੀ ਹੈ ਔਰ ਕਹਿੰਦੇ ਨੇ ਆਪਣੇ ਉਤੇ ਪਾ ਕੇ ਅਨੰਦਪੁਰ ਸਾਹਿਬ ਆ ਕੇ ਪਾਤਸ਼ਾਹ ਦੀਆਂ ਸ਼ਤਾਬੀਆਂ ਮਨਾਉਣੀਆਂ ਅਰੇ ਭਾਈ ਮਨ ਤੇ ਸ਼ਰਧਾ ਤਾਂ ਕਰੋ ਮਨ ਨੂੰ ਤਾਂ ਠੀਕ ਕਰੋ ਪਹਿਲਾਂ ਹੈ ਇਹ ਮਨ ਚੰਚੀਲਾ ਚਤਰਾਈ ਕਿਨੇ ਨਾ ਪਾਇਆ ਇਹ ਚਾਤਰ ਤੇ ਚਲਾਕ ਬਣਨ ਦੀ ਕੋਸ਼ਿਸ਼ ਕਰਦੇ ਇਸ ਤਰ੍ਹਾਂ ਨਹੀਂ ਹੁੰਦਾ ਕਿਉਂਕਿ ਇਹ ਮਨ ਜਿਹੜਾ ਹੈ ਮਨ ਦੇ ਬਾਰੇ ਕੀ ਆ ਨਾ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਨ ਮਰਹਰ ਜੀ ਤੇਰੇ ਨਾਲ ਹੈ ਗੁਰਮਤੀ ਰੰਗਮਾਨ ਮੂਲ ਪਛਾਨੇ ਤਾਂ ਸਹ ਜਾਣੇ ਮਰਨ ਜੀ ਮਨ ਕੀ ਸੋਝੀ ਹੋਈ ਗੁਰ ਪ੍ਰਸਾਦੀ ਕੋ ਜਾਣੇ ਜਪਾ ਹੋ ਨਾ ਕੋਈ ਮਨ ਛਾਤ ਆਈ ਵਜੀ ਵਿਦਾਈ ਤਾਂ ਹੋ ਅਪਰਵਾਨ ਇਹੋ ਕਹ ਨਾਨਕ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਨ ਸੋ ਇਹ ਇਹ ਚੀਜ਼ ਹੈ ਜਿਹੜੀ ਹੈਗੀ ਹੈ ਇਹ ਦਿਸਦਾ ਵੀ ਆਏ ਔਰ ਉਦੇ ਤੇ ਕੋਈ ਗੱਲ ਨਹੀਂ ਕੀਤੀ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਪਰ ਉਹਦੇ ਸੋਸ਼ਲ ਮੀਡੀਆ ਤੇ ਜਵਾਬ ਦਿੰਦੇ ਸਾਡੇ ਸੂਬੇ ਦੇ ਮੁੱਖ ਮੰਤਰੀ ਭਗਵਤ ਸਿੰਘ ਮਾਨ ਜਵਾਬ ਦਿੰਦੇ ਵੀ ਭਾਈ ਇਹ ਮੇਰੀ ਨਹੀਂ ਜਾਂ ਇੱਕ ਇੱਕ ਕਿਸ ਤਰ੍ਹਾਂ ਬਣੀ ਹੈ ਕਿਉਂ ਬਣੀ ਹੈ ਬਲਕਿ ਇਸ ਤਰ੍ਹਾਂ ਦਾ ਅੱਜ ਤੱਕ ਇਤਿਹਾਸ ਇਸ ਤਰ੍ਹਾਂ ਦਾ ਜਿਹੜੀ ਇਹ ਬੇ ਇਹ ਬੇਅਦਬੀ ਨਹੀਂ ਹੈਗੀ ਇਹ ਹੋਰ ਬੇਅਦਬੀ ਹੈ ਗੁਰੂ ਸਾਹਿਬਾਨ ਦੀ ਚਾਹੇ ਤਸਵੀਰਾਂ ਸੀਗੀਆਂ ਲੇਕਿਨ ਬੇਅਦਬੀ ਹੈ ਇਸ ਕਰਕੇ ਇਸ ਚੀਜ਼ ਦੇ ਉੱਪਰ ਤੁਰੰਤ ਜਿਹੜਾ ਉਹਨੂੰ ਆਪਣੇ ਇਸ ਜਿਹੜਾ ਅਸਤੀਫਾ ਦੇਣਾ ਚਾਹੀਦਾ ਆਪਣੇ ਆਪੋ ਆਪਣੇ ਅਹੁਦੇ ਤੋਂ ਉਹਨਾਂ ਨੂੰ ਦੋਨਾਂ ਨੂੰ ਔਰ ਉਹਨਾਂ ਨੂੰ ਰਹਿਣ ਦਾ ਕੋਈ ਹੱਕ ਨਹੀਂ ਇਸ ਤਰ੍ਹਾਂ ਸਿੱਖਾਂ ਦੀ ਭਾਵਨਾ ਨੂੰ ਖਿਲਵਾੜ ਕਰਕੇ ਇੰਨੀ ਗੱਲ ਮੈਂ ਆਪਣੀ ਰੱਖਣਾ ਹੈ ਔਰ ਭਾਰਤੀ ਜਨਤਾ ਪਾਰਟੀ ਇਸ ਚੀਜ਼ ਦੀ ਮੰਗ ਕਰਦੀ ਹੈ ਔਰ ਜਿਹੜਾ ਅਸੀਂ ਤਾਂ ਜਸਵੰਤ ਸਿੰਘ ਸਾਬ੍ਹ ਨੂੰ ਵੀ ਕਹਿੰਨੇ ਆ ਕਿ ਇਹ ਜਿਹੜਾ ਇਸ ਤਰ੍ਹਾਂ ਦੀ ਕੋਈ ਉਹ ਆਪਣੇ ਵੱਲੋਂ ਵੀ ਲਿਖ ਕੇ ਦੇਣ ਜਿਹੜਾ ਦਾ ਕਿਸੇ ਭਾਰਤ ਸਰਕਾਰ ਨੂੰ ਲਿਖਦੇ ਨੇ ਜਾਂ ਕਿਸੇ ਜਿਹੜੇ ਸਾਡੇ ਬੜੀਆਂ ਕੋਟਾ ਨੇ ਕੋਟਾ ਨੂੰ ਲਿਖ ਸਕਦੇ ਆ ਕਿਉਂਕਿ ਉਹ ਮਤਲਬ ਕਿ ਸੱਚ ਜਿਹੜਾ ਉਹ ਸਾਹਮਣੇ ਸੱਚ ਤਾਂ ਆ ਗਿਆ ਹੈ ਕਾਰਨ ਕੀ ਹੈ ਕਿ ਜੇ ਉਹ ਕੁਛ ਨਾ ਕੁਛ ਜਵਾਬ ਦਿੰਦੇ ਕੋਈ ਕਿਸੇ ਛੋਟੇ ਤੋਂ ਛੋਟੇ ਵਰਕਰ ਵੱਡੇ ਤੋਂ ਵੱਡੇ ਕਿਸੇ ਨੇ ਕੋਈ ਜਵਾਬ ਨਹੀਂ ਦਿੰਦਾ ਇਸ ਕਰਕੇ ਇਸ ਇਸ ਗੱਲ ਤੋਂ ਇਹ ਸਾਬਤ ਹੁੰਦਾ ਹੈ ਕਿ ਉਹ ਇਹ ਜਿਹੜਾ ਬੱਜਰ ਅਪਰਾਧ ਜਿਹੜਾ ਉਹ ਉਹ ਸਾਡੇ ਸੂਬੇ ਦੇ ਮੁੱਖ ਮੰਤਰੀ ਨੇ ਕੀਤਾ ਹੋਇਆ। ਇਸੇ ਮਾਮਲੇ 'ਮੈਂ ਤਾਂ ਭਗਵੰਤ ਮਾਨ ਦਾ ਕਹਿਣਾ ਹੈ ਕਿ ਬੀਜੇਪੀ ਨੇ ਆਵਾਜ਼ ਜੋੜ ਕੇ ਉਹ ਬਣਾ ਦੀ ਹੈ ਵੀਡੀਓ। ਅਰੇ ਭਾਈ ਇਹ ਤਾਂ ਹੁਣ ਜੋੜ ਕੇ ਬਣਾਈ ਹੈ। ਇਹ ਜਾਂਚ ਦਾ ਵਿਸ਼ੇ ਹੈ। ਅਸੀਂ ਵੀ ਇਹ ਕਹਿੰਦੇ ਆ ਵੀ ਇਹ ਦੀ ਜਾਂਚ ਨਿਰਪੱਖ ਏਜੰਸੀ ਕੋਈ ਜਾਂਚ ਕਰੇ। ਔਰ ਅਗਰ ਹੈ ਤਾਂ ਇਹਨਦੇ ਤੇ ਫਿਰ ਉਸ ਦੇ ਹਿਸਾਬ ਨਾਲ ਕਾਰਵਾਈ ਹੋਣੀ ਚਾਹੀਦੀ ਹੈ। ਸੋ ਇਹ ਇਹ ਜਿਹੜਾ ਵੀ ਜਿਸ ਹਿਸਾਬ ਨਾਲ ਬਣੀ ਹੈ ਹੁਣ ਆਪਾਂ ਬਾਲ ਬਾਲ ਆ ਰੀਆਂ ਵੀ ਵੇਨੇ ਬਜੜੀਆਂ ਨੇ ਬਣਾ ਬਣਾ ਕੇ ਅਪਲੋਡ ਕੀਤੀਆਂ ਨੇ ਉਹ ਉਹਨਾਂ ਨੂੰ ਵੀ ਨਾ ਉਹਨਾਂ ਦੀ ਫੋਟੋ ਤੇ ਇਹ ਫੋਟੋ ਨੈਚੁਰਲ ਫੋਟੋ ਦਾ ਕਿੰਨਾ ਫਰਕ ਹੈ ਆਪਾਂ ਨੂੰ ਨੈਟ ਆਈ ਦੇ ਨਾਲ ਨਹੀਂ ਦਿਸਦਾ ਪਿਆ ਵੀ ਇਹ ਅਸਲ ਕਿਹੜੀ ਤੇ ਨਕਲ ਕਿਹੜੀ ਬਣਾਈ ਹੋਈ ਇਹ ਤਾਂ ਆਪਾਂ ਨੂੰ ਵੀ ਇਹਨਾਂ ਨੂੰ ਪਤਾ ਹੈਗਾ ਸੋ ਇਸ ਕਰਕੇ ਇਹ ਜਿਹੜਾ ਜਥੇਦਾਰ ਜੀ ਨੇ ਵੀ ਕਿਹਾ ਹੈ ਪੀਐਸਆ ਦੀ ਜਾਂਚ ਕਰਾਵਾਂਗੇ ਉਹ ਵੀ ਜਾਂਚ ਕਰਵਾਉਣਗੇ ਤਾਂ ਉਸ ਤੋਂ ਇਹ ਆ ਵੀ ਏ ਮੈਂ ਕਿਹਨੂੰ ਗਵਰ ਸਿੰਘ ਮਾਨ ਤੋਂ ਇਲਾਵਾ ਹੋਰ ਤਾਂ ਕਿਸੇ ਨੇ ਨਹੀਂ ਕਿਹਾ ਕਿ ਇਹ ਭਾਈ ਏਆਈ ਨਾਲ ਬਣੀ ਜਾਂ ਹੋਰ ਕਿਸੇ ਨੇ ਬਣਾ ਕੇ ਲੋਡ ਕੀਤੀ ਸੋ ਇਹ ਅਸੀਂ ਵੀ ਕਹਿੰਦੇ ਜਾਂਚ ਨਿਰਪੱਖ ਏਜੰਸੀ ਜਾਂਚ ਕਰੇ ਔਰ ਬਣਦੀ ਸਜ਼ਾ ਜਿਹੜੀ ਉਹ ਔਰ ਉਸ ਵੇਲੇ ਜਿਨਾਚਰ ਇਹ ਨਹੀਂ ਉਹ ਉਸ ਵੇਲੇ ਤੁਰੰਤ ਆਪਣੀ ਇਸ ਮੁੱਖ ਮੰਤਰੀ ਸ਼ਿਪ ਤੋਂ ਅਸਤੀਫਾ ਦੇ ਔਰ ਰਾਤੀ ਜਿਹੜੀ ਹੈ ਗਰੁੱਪ ਲੀਡਰ ਦੇ ਨਾਤੇ ਉਹ ਆਪਣੇ ਗਰੁੱਪ ਲੀਡਰ ਦੇ ਜਿਹੜਾ ਉਹਦਾ ਉਹਦੇ ਤੋਂ ਅਸਤੀਫਾ ਦੇਣ ਕਿਉਂਕਿ ਦੇਖੋ ਇੰਨਾ ਇੰਨਾ ਮਾੜਾ ਬੋਲਣਾ ਓਏ ਆ ਵੀ ਭਾਰਤੀ ਜਨਤਾ ਪਾਰਟੀ ਇਸ ਗੱਲ ਦੇ ਦੋਵਾਂ ਦੇ ਅਸਤੀਫੇ ਦੀ ਮੰਗ ਕਰਦੀ ਔਰ ਜਿਹੜੇ ਹੈਗੇ ਨਾ ਤੇ ਕਾਰਵਾਈ ਦੇ ਵੀ ਨਾਲ ਮੰਗ ਕਰਦੀ ਹੈ ਜੀ